Parminder Singh Grewal ਜੋ ਟਰੱਕ ਚਲਾ ਰਿਹਾ ਸੀ ਤੇ ਗ੍ਰੈਂਡ ਪ੍ਰੇਰੀ ਤੋਂ ਵਾਪਸ ਐਡਮਿੰਟਨ ਪਰਤ ਰਿਹਾ ਸੀ, ਉਸਨੇ ਵਾਈਟ ਕੋਟ ਲਾਗੇ ਟਿਮ ਹਾਰਟਨ ਤੇ ਜਿਉਂ ਹੀ ਪਾਰਕਿੰਗ ਵਿੱਚ ਆਪਣਾ ਟਰੱਕ ਰੋਕਿਆ, ਅਚਾਨਕ ਉਸ ਨੂੰ ਬ੍ਰੇਨ ਹੈਮਰੇਜ ਹੋ ਗਿਆ ਤੇ ਸੀਟ ਤੇ ਡਿੱਗਦੇ ਸਾਰ ਹੀ ਉਸ ਦੀ ਮੌਤ ਹੋ ਗਈ।
ਭੈਣ ਦਾ ਫੋਨ ਆਇਆ ਜੀ ਘਰੋਂ ਇਹਨਾਂ ਦਾ ਰਾਤ ਨੂੰ 1 ਵਜੇ ਜੀ, ਕਹਿੰਦੇ ਵੀ ਫੋਨ ਨਹੀਂ ਚੱਕ ਰਹੇ ਹਨਾ। ਫਿਰ ਅਸੀਂ ਚੈੱਕ ਕੀਤਾ ਜੀ ਤਾਂ ਉਹ ਬੰਕ ਦੇ ਵਿੱਚ ਪਿੱਛੇ ਸੀਟਾਂ ਦੇ ਵਿਚਕਾਰ ਵਿਚਾਰਾ ਡਿੱਗਿਆ ਪਿਆ ਸੀਗਾ ਜੀ। ਫਿਰ ਦੂਜਾ ਮੁੰਡਾ ਭੇਜਿਆ ਜੀ ਇੱਕ, ਤੇ ਉਹਨੇ ਜਾ ਕੇ ਡੋਰ ਡੂਰ ਨੌਕ ਕਰਿਆ, ਉਹਨੇ ਦੱਸਿਆ ਨਾਲ ਮੈਨੂੰ, ਕਹਿੰਦਾ ਬਈ ਇਦਾਂ ਕਰਕੇ ਵੀ ਉਹਦੀ ਤਾਂ ਵੀ ਵਿਚਾਰਾ ਡਿੱਗਿਆ ਪਿਆ ਸੀਟਾਂ ਦੇ ਵਿਚਾਲੇ। ਫਿਰ ਅਸੀਂ ਐਂਬੂਲੈਂਸ ਕਾਲ ਕੀਤੀ ਜੀ ਤੇ ਉਹ ਐਂਬੂਲੈਂਸ ਵਾਲੇ ਆਏ ਤੇ ਉਹ ਕਹਿੰਦੇ ਜੀ ਵੀ ਨਹੀਂ, ਇਹ ਤੇ ਪੂਰਾ ਹੋ ਗਿਆ ਜੀ।
37 ਵਰਿਆਂ ਦੇ ਪਰਮਿੰਦਰ ਗਰੇਵਾਲ ਦੇ ਤਿੰਨ ਛੋਟੀਆਂ ਬੇਟੀਆਂ ਹਨ, ਜਿਨ੍ਹਾਂ ਦੀ ਉਮਰ 13 ਸਾਲ, 8 ਸਾਲ ਤੇ ਸਭ ਤੋਂ ਛੋਟੀ ਦੀ ਉਮਰ 3 ਮਹੀਨੇ ਹੈ। ਉਸ ਦੀ ਪਤਨੀ ਕੁਲਦੀਪ ਕੌਰ ਗਠੀਏ ਦੀ ਮਰੀਜ਼ ਹੈ, ਜੋ ਕੰਮ ਨਹੀਂ ਕਰ ਸਕਦੀ। ਬਿਰਧ ਮਾਂ-ਪਿਓ ਸਮੇਤ ਸਮੁੱਚੇ ਪਰਿਵਾਰ ਵਿੱਚ ਪਰਮਿੰਦਰ ਇੱਕੋ ਇੱਕ ਕਮਾਉਣ ਵਾਲਾ ਵਿਅਕਤੀ ਸੀ। ਜਵਾਨ ਪੁੱਤ ਦੀ ਮੌਤ ਕਾਰਨ ਸਮੁੱਚਾ ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਪਰਮਿੰਦਰ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ।
ਆਹੀ 12 ਅਕਤੂਬਰ ਨੂੰ ਉੱਥੇ ਗਿਆ ਸੀ, ਕੈਲਗਰੀ ਰਹਿੰਦੀ ਹਾਂ ਮੈਂ, ਤੇ ਮੈਨੂੰ ਉਦੋਂ ਮਿਲ ਕੇ ਆਇਆ। ਮੈਨੂੰ ਉਹਨੇ ਕਾਰ ਲਈ ਸੀਗੀ, ਮੈਨੂੰ ਕਾਰ ਦਿਖਾ ਕੇ ਆਇਆ, ਮੈਨੂੰ ਕਹਿੰਦਾ ਡਰਾਈਵ ਕਰਕੇ ਦੇਖ। ਉਹਨੂੰ ਬਹੁਤ ਚਾਅ ਹੁੰਦਾ ਸੀ ਜੇ ਕੋਈ ਚੀਜ਼ ਲੈ ਲੈਂਦਾ ਸੀਗਾ ਹੈ ਨਾ, ਹਮੇਸ਼ਾ ਸ਼ੇਅਰ ਕਰਦਾ ਸੀਗਾ ਹੈ ਨਾ, ਸਾਰਿਆਂ ਨੂੰ ਦੱਸਦਾ ਸੀ ਮੈਂ ਆਹ ਚੀਜ਼ ਲਈ ਆ, ਅਤੇ ਮੈਨੂੰ ਕਹਿੰਦਾ ਤੂੰ ਡਰਾਈਵ ਕਰਕੇ ਦੇਖ। ਮੈਂ ਡਰਾਈਵ ਕੀਤੀ ਹੈ ਨਾ, ਅਤੇ ਮੇਰੇ ਕੋਲ ਅੱਗੇ ਆਉਂਦਾ ਸੀਗਾ, ਉਹਦੇ ਉੱਥੇ ਸਹੁਰੇ ਵੀ ਸੀਗੇ ਕੈਲਗਰੀ 'ਚ, ਅਤੇ ਰੋਟੀ ਵਗੈਰਾ ਖਾ ਕੇ ਨਹੀਂ ਜਾਂਦਾ ਸੀ ਕਿਉਂਕਿ ਉਹਨੂੰ ਐਂ ਹੁੰਦਾ ਸੀ ਮੇਰੀ ਭੈਣ ਨੂੰ ਹਾਰਡ ਟਾਈਮ ਦਊਂਗਾ ਮੈਂ। ਪਰ ਇਸ ਵਾਰੀ ਉਹ ਮੇਰੇ ਕੋਲ ਬੈਠ ਕੇ ਰੋਟੀ ਖਾ ਕੇ ਗੱਲਾਂ ਕਰਕੇ ਆਇਆ। ਸੋ ਬਸ ਇਹੀ ਉਹੀ ਲਾਸਟ ਮੁਲਾਕਾਤ ਸੀ।
ਬਾਕੀ ਅਸੀਂ ਆਪਣੇ ਵੱਲੋਂ ਵੀ ਜੀ ਸਾਰੇ ਡਰਾਈਵਰਾਂ ਨੂੰ ਨਾਲ ਲੈ ਕੇ ਜਿੰਨਾ ਵੀ ਅਸੀਂ ਵੱਧ ਤੋਂ ਵੱਧ ਹੋਊਗਾ ਪਰਿਵਾਰ ਦੀ ਮਦਦ ਕਰਾਂਗੇ ਜੀ। ਤੇ ਬਾਕੀ ਜੋ WCB insurance ਵਗੈਰਾ ਦਾ ਨਾਲ ਕਰ ਰਹੇ ਹਾਂ ਜੀ, ਜਿੰਨਾ ਵੀ ਵੱਧ ਤੋਂ ਵੱਧ ਹੋਵੇ ਜੀ ਨਾਲ ਖੜ੍ਹੇ ਹਾਂ ਪਰਿਵਾਰ ਦੇ ਜੋ ਵੀ ਹੈ ਹਨਾ।
ਮੈਂ ਆਪਣਾ ਇੱਕ ਪੇਜ ਬਣਾਇਆ ਹੈ GoFundMe ਦਾ, ਤੇ ਉਹ 'ਤੇ ਮੈਂ ਸਾਰੇ ਆਪਣੇ ਪੰਜਾਬੀ ਭਾਈਚਾਰੇ ਨੂੰ ਅਪੀਲ ਕਰਦਾ। ਸੋ ਇਹ ਬਹੁਤ ਹਾਰਡ ਟਾਈਮ ਹੈ ਇਸ ਫੈਮਿਲੀ ਲਈ। ਮੇਰੇ ਤੋਂ ਗੱਲ ਨਹੀਂ ਹੋ ਰਹੀ ਆਪ ਤੋਂ ਵੀ, ਤੇ ਵੀ ਉਹਦੀਆਂ ਤਿੰਨ ਛੋਟੀਆਂ ਛੋਟੀਆਂ ਬੇਟੀਆਂ ਜੀ, ਇਕੱਲਾ ਹੀ ਉਹ ਇਨਕਮ ਅਰਨਰ ਸੀਗਾ ਵਿਚਾਰਾ, ਤੇ ਬੁੱਢੇ ਮਾਂ ਬਾਪ ਉਹਦੇ, ਤੇ ਵਾਈਫ ਨੂੰ ਵੀ ਥੋੜ੍ਹੀ ਅਰਥਰਾਈਟਿਸ ਦੀ ਪ੍ਰੋਬਲਮ ਹੈ, ਉਹ ਵੀ ਕੰਮ ਲਈ ਪੂਰੀ ਤਰ੍ਹਾਂ ਫੁੱਲ ਟਾਈਮ ਜੋਬ ਲਈ ਐਲੀਜੀਬਲ ਨਹੀਂ ਹੈਗੀ। ਤਾਂ ਪਲੀਜ਼ ਜਿੰਨੀ ਉਹ ਹੈਲਪ ਕਰ ਸਕਦੇ ਆ ਐਜ਼ ਏ ਕਮਿਊਨਿਟੀ, ਜਿੰਨਾ ਵੀ ਤੁਹਾਡਾ ਫਰਜ਼ ਬਣਦਾ, ਕੋਈ ਵੀ 10-20 dollar doesn't matter, please donate us any amount.
Parminder Singh Grewal ਦੇ ਪੀੜਤ ਪਰਿਵਾਰ ਦੀ ਮਦਦ ਦੇ ਲਈ ਉਹਨਾਂ ਦੇ ਦੋਸਤ ਦਲਜਿੰਦਰ ਕੰਗ ਵੱਲੋਂ GoFundMe page ਸ਼ੁਰੂ ਕੀਤਾ ਗਿਆ ਹੈ। ਹੁਣ ਤੱਕ ਤਕਰੀਬਨ $20,000 ਦੇ ਲਗਭਗ ਇਕੱਠਾ ਹੋ ਚੁੱਕਾ ਹੈ, ਜਦੋਂ ਕਿ ਉਹਨਾਂ ਦਾ ਟੀਚਾ $2 ਲੱਖ ਇਕੱਠਾ ਕਰਨ ਦਾ ਹੈ। Parminder Singh Grewal ਦਾ ਅੰਤਮ ਸੰਸਕਾਰ ਆਉਂਦੇ ਐਤਵਾਰ ਨੂੰ ਬਾਅਦ ਦੁਪਹਿਰ 1 ਵਜੇ ਐਡਮਿੰਟਨ ਕ੍ਰੇਮਾਟੋਰੀਅਲ ਫਿਊਨਰਲ ਹੋਮ ਵਿਖੇ ਕੀਤਾ ਜਾਏਗਾ। ਇਸ ਵੇਲੇ ਸਮੁੱਚਾ ਪਰਿਵਾਰ ਗਹਿਰੇ ਸਦਮੇ ਵਿੱਚ ਹੈ। Jarnail Basota, Omni News, Edmonton.